ਪ੍ਰਸ਼ਾਸਨ ਵੱਲੋਂ ਦੇਖੋ ਜੋ
ਨਾਲੇ ਕੰਪਨੀ ਚੈੱਕ ਹੋ ਗਈ।
ਜੇਸੀਬੀ ਖੜੀ ਹੈਗੀ ਆ, ਟਰਾਲੀ 'ਚ ਸਮਾਨ ਲੱਦਿਆ ਜਾ ਰਿਹਾ ਹੈ। ਪ੍ਰਸ਼ਾਸਨ ਆ ਗਿਆ ਤੇ ਕਾਰਵਾਈ ਚੱਲ ਪਈ। ਤਾਂ ਦੇ ਉੱਤੇ ਛਾਪਾ ਪਿਆ। ਇਹਨਾਂ ਨੇ ਨਸ਼ੇ ਦਾ ਕੰਮ, ਕਾਰੋਬਾਰ ਕੀਤਾ, ਗੌਰਮੈਂਟ ਦੀਆਂ ਹਦਾਇਤਾਂ ਦੇ ਖਿਲਾਫ ਜਾ ਕੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਉਹਨਾਂ ਲੋਕਾਂ ਦੇ ਘਰਾਂ ਤੇ।
ਸੁਨਾਮ ਨਿਊਜ਼ ਟੁਡੇ ਤੇ ਹਰ ਪਲ ਸਹੀ ਜਾਣਕਾਰੀ ਦਿੰਦੇ ਰਹਾਂਗੇ। ਇਸ ਤਰ੍ਹਾਂ ਮਕਾਨ ਢਾਇਆ ਜਾ ਰਿਹਾ, ਪੁਲਿਸ ਵੱਲੋਂ ਵੱਡੀ ਕਾਰਵਾਈ। ਮਾਰਕੀਟ ਕਮੇਟੀ ਵੱਲੋਂ ਪਹਿਲਾਂ ਪੋਸਟਰ ਵੀ ਲਗਾਏ ਹੋਏ ਸੀ।
ਆ ਜਾ ਤੂੰ ਹੀ।
ਹਾਂਜੀ ਹਾਂਜੀ
ਕੋਈ ਗੱਲ ਨਹੀਂ,
ਫੋਨ ਕਰੋ ਮੰਡੀ ਨੂੰ ਉੱਥੇ।
ਸਰ, ਅੱਜ ਇਹ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉੱਪਰ ਕਰੋ ਲੋਗੋ ਜੀ।
ਹੁਣ ਓਕੇ ਠੀਕ ਹੈ, ਰੋਲ ਹੈ, ਰੋਲ ਹੈ। ਸਰ, ਅੱਜ ਸੁਨਾਮ ਦੇ ਵਿੱਚ ਜਿਸ ਤਰ੍ਹਾਂ ਕਾਰਵਾਈ ਕੀਤੀ ਗਈ ਹੈ, ਪਹਿਲਾਂ ਵੀ ਕਈ ਕਾਰਵਾਈਆਂ ਕੀਤੀਆਂ ਗਈਆਂ, ਕੀ ਕਹਿਣਾ ਚਾਹੋਗੇ? ਸੁਨਾਮ ਦੇ ਵਿੱਚ ਕਾਫੀ ਢਾਏ ਜਾ ਰਹੇ ਨੇ ਜੀ ਮਕਾਨ।
ਇਹ ਤੁਹਾਨੂੰ ਦੱਸਣਾ ਚਾਹਾਂਗੇ ਵੀ ਇਹ ਜਿਹੜੀ ਡਿਮੋਲੀਸ਼ਨ ਡਰਾਈਵ ਹੈ, ਇਹ ਸਿਵਲ ਪ੍ਰਸ਼ਾਸਨ ਵੱਲੋਂ, ਇਹ ਜਿਹੜਾ ਘਰ ਹੈ, ਸੈਕਟਰੀ ਜਿਹੜੇ ਮੰਡੀ ਬੋਰਡ ਜਾਂ ਹੈਗੇ ਆ ਮਾਰਕੀਟ ਕਮੇਟੀ ਨਰਿੰਦਰਪਾਲ ਸਿੰਘ, ਉਹਨਾਂ ਵੱਲੋਂ ਡੀਸੀ ਸਾਹਿਬ ਨੂੰ ਲਿਖ ਕੇ ਭੇਜਿਆ ਗਿਆ ਸੀ ਇਹਨੂੰ ਡਿਮੋਲੀਸ਼ਨ ਕਰਨ ਵਾਸਤੇ। ਤੇ ਪੁਲਿਸ ਤੋਂ ਤਾਂ ਸਿਰਫ ਪੁਲਿਸ ਪ੍ਰੋਟੈਕਸ਼ਨ ਮੰਗੀ ਜਾਂਦੀ ਹੈ ਕਿ ਲਾਅ ਐਂਡ ਆਰਡਰ, ਜਿਵੇਂ ਤੁਹਾਨੂੰ ਪਤਾ ਆਲੇ ਦੁਆਲੇ ਰੈਜ਼ੀਡੈਂਸ਼ੀਅਲ ਹਾਊਸਸ ਨੇ, ਵੀ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ the issue ਨਾ ਹੋਵੇ, ਉਹਦੇ ਕਰਕੇ ਫਿਰ ਪੁਲਿਸ ਇੱਥੇ ਪ੍ਰੋਟੈਕਸ਼ਨ ਦੇਣ ਲਈ ਆਉਂਦੀ ਹੈ। ਤੇ ਅਦਰਵਾਈਜ਼ ਤੁਹਾਨੂੰ ਦੱਸਣਾ ਚਾਹੂੰਗਾ ਵੀ ਜਦੋਂ ਆ ਕੇ ਵੇਖਿਆ ਤਾਂ ਇਹ ਘਰ ਕੁਲਵੀਰ ਸਿੰਘ ਦਾ ਹੈਗਾ ਤੇ ਇਹਦੇ ਪਰਿਵਾਰ ਤੇ ਤੋਂ- ਮਤਲਬ ਕੁਲਵੀਰ ਸਿੰਘ ਤੇ ਤਿੰਨ ਮੁਕੱਦਮੇ ਐਨਡੀਪੀਐਸ ਦੇ ਨੇ, ਉਹਦੇ ਫਾਦਰ ਦੁੱਲਾ ਸਿੰਘ ਤੇ ਤਿੰਨ ਮੁਕੱਦਮੇ ਨੇ, ਉਹਦੀ ਵਾਈਫ ਬਲਜਿੰਦਰ ਕੌਰ ਤੇ ਦਸ ਮੁਕੱਦਮੇ ਨੇ, ਜਿਹਦੇ ਚੋਂ ਸੱਤ ਐਨਡੀਪੀਐਸ ਦੇ ਪਲੱਸ ਤਿੰਨ ਐਕਸਾਈਜ਼ ਐਕਟ ਦੇ ਨੇ। ਸੋ ਉਸ ਤਰੀਕੇ ਨਾਲ ਕਿਹਾ ਜਾਵੇ ਤਾਂ ਇਹ ਡਰੱਗ ਦਾ ਧੰਦਾ ਕਰਕੇ ਹੀ ਬਣਾਇਆ ਗਿਆ ਲੱਗਦਾ ਘਰ ਹੈਗਾ।
ਤੇ ਡਿਸਟ੍ਰਿਕਟ ਦੇ ਵਿੱਚ ਜੇ ਤੁਹਾਨੂੰ ਦੱਸੀਏ ਵੀ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਦੋਂ ਤੋਂ ਹੀ ਸਾਡੇ ਐਸਐਸਪੀ ਸਾਹਿਬ ਮਾਣਯੋਗ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਾਂ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਸੰਗਰੂਰ ਪੁਲਿਸ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਅਸੀਂ ਹੁਣ ਤੱਕ ਸੱਤ ਸੌ ਤਿਰਾਸੀ ਮੁਕੱਦਮੇ ਦਰਜ ਕਰ ਚੁੱਕੇ ਹਾਂ, ਜਿਹਦੇ 'ਚ ਅਸੀਂ ਗਿਆਰਾਂ ਸੌ ਸੱਤਰ ਬੰਦੇ ਅਰੈਸਟ ਕਰ ਚੁੱਕੇ ਹਾਂ, ਜਿਹਦੇ 'ਚ ਬਿਆਲੀ ਤਰਤਾਲੀ ਜਿਹੜੇ ਹੈਗੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਹੋ ਚੁੱਕੇ ਨੇ। ਅੱਸੀ ਬਿਆਸੀ ਦੇ ਕਰੀਬ ਬੰਦੇ ਅਰੈਸਟ ਹੋ ਚੁੱਕੇ ਨੇ ਇਹਦੇ 'ਚ। ਤੇ ਹੁਣ ਤੱਕ ਜਿਹੜੀਆਂ ਐਵੇਂ ਇਲੀਗਲ ਪ੍ਰਾਪਰਟੀਆਂ ਜਾਂ ਇਸ ਕੰਮ ਤੋਂ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ, ਅਸੀਂ ਨੌ ਪ੍ਰਾਪਰਟੀਆਂ ਫਰੀਜ਼ ਕਰਾ ਚੁੱਕੇ ਹਾਂ। ਕੰਪੀਟੈਂਟ ਅਥਾਰਟੀ ਦਿੱਲੀ ਲਿਖ ਕੇ ਭੇਜਣਾ ਹੁੰਦਾ ਤੇ ਨੌ ਪ੍ਰਾਪਰਟੀਆਂ ਦੇ ਫਰੀਜ਼ਿੰਗ ਆਰਡਰ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਸੀਂ ਕਰਾ ਚੁੱਕੇ ਹਾਂ। ਤੇ ਤਕਰੀਬਨ ਤਿੰਨ ਕਰੋੜ ਤੇ ਤਰੇਹਠ ਲੱਖ ਰੁਪਇਆਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਫਰੀਜ਼ ਹੋ ਚੁੱਕੀ ਹੈ।
ਇਹ ਸੰਗਰੂਰ ਜ਼ਿਲ੍ਹੇ ਦਾ ਡਾਟਾ ਜੀ?
ਇਹ ਸੰਗਰੂਰ ਜ਼ਿਲ੍ਹੇ ਦਾ ਹੁਣ ਤੱਕ ਦਾ ਡਾਟਾ ਹੈ।
ਇਹ ਪਰਿਵਾਰ ਦੀ ਗੱਲ ਕੀਤੀ ਜਾਏ, ਮੈਂਬਰ ਹੁਣ ਕੀ ਬਾਹਰ ਨੇ ਜਾਂ ਹਲੇ ਵੀ ਜੇਲ੍ਹ ਦੇ ਅੰਦਰ ਨੇ ਜੀ?
ਨਹੀਂ, ਜੇਲ੍ਹ ਦੇ ਅੰਦਰ ਤਾਂ ਨਹੀਂ ਹੋਣਗੇ ਇਸ ਟਾਈਮ ਤੇ ਬਾਹਰ ਨੇਗੇ, ਲੇਕਿਨ ਮੈਂ ਸਮਝਦਾ ਵੀ ਇਸ ਗੱਲ ਦਾ ਬੜਾ ਡੈਟਰੈਂਟ ਇਫੈਕਟ ਹੈ। ਅੱਗੇ ਤੋਂ ਬਹੁਤ ਕੰਮ ਘਟਿਆ। ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸ਼ਰੇਆਮ ਇਹ ਕੰਮ ਕਰਦੇ ਹੁੰਦੇ ਸੀਗੇ, ਹੁਣ ਕਿਸੇ ਵੀ ਤਰ੍ਹਾਂ ਐਵੇਂ ਨਹੀਂ ਲੱਗਦਾ ਕਿ ਜਿੱਥੇ ਮਰਜ਼ੀ ਜਾ ਕੇ। ਇਹ ਜਿਹੜੀ ਬਸਤੀ ਹੈ, ਇੰਦਰਾ ਬਸਤੀ ਹੈ ਜੀ, ਵੀ ਇੱਥੋਂ ਵਾਸਤੇ ਸੀਗਾ ਵੀ ਇੱਥੇ ਜਦੋਂ ਮਰਜ਼ੀ ਜਿਸ ਵੇਲੇ ਵੀ ਆ ਕੇ ਮਰਜ਼ੀ ਤੁਸੀਂ ਨਸ਼ਾ ਖਰੀਦ ਸਕਦੇ ਸੀਗੇ, ਤੇ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਸ਼ਰੇਆਮ ਨਸ਼ਾ ਵਿਕ ਰਿਹਾ।
ਐਸਪੀ ਸਾਹਿਬ, ਇਹ ਅਫਸੋਸ ਮੰਨ ਰਹੇ ਨੇ, ਪਰਿਵਾਰ ਵਾਲਿਆਂ ਦੇ ਅੱਖਾਂ 'ਚ ਹੰਝੂ ਨੇ। ਕੀ ਕਹਿਣਾ ਚਾਹੋਗੇ ਜਿਹੜੇ ਨਸ਼ਾ ਤਸਕਰਾਂ ਬਾਰੇ? ਤੁਸੀਂ ਹੋਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਕਰਦੇ ਨੇ?
ਵੇਖੋ, ਮੈਂ ਤੁਹਾਨੂੰ ਬਾਰ-ਬਾਰ ਪਹਿਲਾਂ ਵੀ ਦੱਸਦਾ ਹੁੰਦਾ ਵੀ ਇਹਨਾਂ ਨੂੰ ਵਾਰਨ ਕਰਨ ਦਾ ਟਾਈਮ ਤਾਂ ਬਹੁਤ ਵਾਰੀ ਹੋ ਗਿਆ ਕਿ ਅਸੀਂ ਇਹਨਾਂ ਨੂੰ ਵਾਰਨ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ। ਹੁਣ ਤਾਂ ਤੁਹਾਨੂੰ ਦੱਸਿਆ ਵੀ ਸਾਡੇ ਜ਼ਿਲ੍ਹੇ 'ਚ ਜਿਹੜੀ ਗੱਲ ਮੈਂ ਦੱਸਣਾ ਰਹਿ ਗਿਆ ਸੀ ਵੀ ਇਹ ਹੁਣ ਬੱਤੀਵੀਂ ਪ੍ਰਾਪਰਟੀ ਡਿਮੋਲਿਸ਼ ਹੋ ਰਹੀ ਹੈ, ਤੇ ਜਿੰਨਾ ਸਿਵਲ ਪ੍ਰਸ਼ਾਸਨ ਨੇ ਪ੍ਰਾਪਰਟੀਆਂ ਡਿਮੋਲਿਸ਼ ਕਰਨ ਲਈ ਲਾਅ ਐਂਡ ਆਰਡਰ the help ਮੰਗੀ ਸੀ, ਠੀਕ ਹੈ ਜੀ, ਉਹਦੇ 'ਚ ਸਾਰੇ ਹੀ ਬੰਦੇ ਜਿਨ੍ਹਾਂ ਦੇ ਘਰ ਡਿਮੋਲਿਸ਼ ਹੋਏ ਨੇ, ਤਕਰੀਬਨ ਸਾਰੇ ਹੀ ਨਸ਼ੇ ਦੇ ਧੰਦੇ ਨਾਲ ਜੁੜੇ ਹੋਏ ਲੋਕ ਸੀਗੇ। ਤੇ ਇਹ ਵੇਖ ਕੇ ਇਹਦੇ ਨਾਲ ਫਰਕ ਤਾਂ ਡੈਫੀਨੇਟਲੀ ਪੈ ਰਿਹਾ। ਬਿਲਕੁਲ ਤੁਹਾਨੂੰ ਦੱਸਿਆ ਵੀ ਹੁਣ ਸ਼ਰੇਆਮ ਇਸ ਕੰਮ ਤੋਂ ਹੀ ਪ੍ਰਾਪਰਟੀਆਂ ਬਣਾਉਣ ਵਾਲਾ ਜਿਹੜਾ ਕੰਮ ਸੀ, ਉਹ ਬਿਲਕੁਲ ਖਤਮ ਹੈ।
ਤੁਸੀਂ ਜਿਨ੍ਹਾਂ ਦਾ ਢਾਇਆ ਜੀ, ਇਹਨਾਂ ਦੀ ਹੋਰ ਵੀ ਪ੍ਰਾਪਰਟੀਆਂ ਦੇ ਤੁਸੀਂ ਨਾਲ ਅਟੈਚ ਕਰੋਗੇ?
ਨਹੀਂ, ਜਿਹੜਾ ਪ੍ਰਾਪਰਟੀਆਂ ਫਾਈਂਡ ਆਊਟ ਕਰਨ ਵਾਲਾ ਕੰਮ ਮੈਂ ਤੁਹਾਨੂੰ ਦੱਸਿਆ ਸੀ ਵੀ ਉਹ ਸਿਵਲ ਪ੍ਰਸ਼ਾਸਨ ਨੇ ਹੀ ਆਇਡੈਂਟੀਫਾਈ ਕੀਤੀ ਹੈ, ਉਹਨਾਂ ਨੇ ਡਿਮੋਲਿਸ਼ ਕਰਨ ਲਈ ਆਰਡਰਸ ਲਏ ਆ ਤੇ ਅਸੀਂ ਲਾਅ ਐਂਡ ਆਰਡਰ ਹੀ ਨਾਲ ਦੇਖ ਰਹੇ ਹਾਂ। ਤੇ ਫਰਦਰ ਜਦੋਂ ਹੋਰ ਵੀ ਕਿਤੇ ਉਹਨਾਂ ਨੇ ਲੱਭ ਕੇ ਕੋਈ ਲਿਆਉਣਗੇ ਇਹਨਾਂ ਦੀ ਜਿੱਥੇ ਕਿਤੇ ਇਲੀਗਲ, ਇਹ ਤੁਹਾਨੂੰ ਦੱਸਣਾ ਸੀਗਾ ਵੀ ਇਹ ਮੰਡੀ ਦੇ ਏਰੀਏ 'ਚ, ਮੰਡੀ ਬੋਰਡ ਦੇ ਏਰੀਏ 'ਚ ਇਹਨਾਂ ਨੇ ਘਰ ਬਣਾਇਆ ਹੋਇਆ, ਇਹ ਇਲੀਗਲ ਕੰਸਟਰਕਸ਼ਨ ਹੈ ਮੰਡੀ ਬੋਰਡ ਦੇ ਏਰੀਏ 'ਚ, ਤਾਂ ਕਰਕੇ ਉਹਨਾਂ ਨੇ ਡਿਮੋਲੀਸ਼ਨ ਦੇ ਆਰਡਰ ਲਏ ਆ।
ਸਰ, ਹੋਰ ਵੀ ਕੋਈ ਆਇਡੈਂਟੀਫਾਈ ਹੋਈਆਂ ਨੇ ਜੀ ਜਾਂ ਕੀਤੀ ਜਾ ਰਹੀਆਂ ਨੇ ਇਸ ਤਰ੍ਹਾਂ ਦੀਆਂ ਬਿਲਡਿੰਗਾਂ?
ਮੈਂ ਤੁਹਾਨੂੰ